ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਤਿਆਰ ਹੋ ਗਏ ਬੰਦੇ। ਗੱਡੀ ਅੱਜ ਚੱਲੇ ਅਸੀਂ ਮੱਥਾ ਟੇਕਣ। ਆ ਵੀ ਧੋਤੀਆਂ, ਉਹ ਵੀ ਉਹ ਧੋ ਦੇਣੀਆਂ। ਆਹ ਬਲੌਗ ਵਾਲਾ ਬੰਦਾ ਫੇਰ ਆ ਗਿਆ ਅੱਜ, ਉਧਰ ਪਾਰਸਲ ਵੀ ਆ ਗਿਆ। ਚਲੋ ਮਿਲ। ਲਓ ਜੀ, ਕੰਪਰੈਸ਼ਰ ਚੱਲ ਪਿਆ। ਲਓ, ਸੁਨੀਲ ਤਿਆਰ ਹੋ ਕੇ ਵੀ ਵਿਚਾਰਾ ਲੱਗਿਆ ਵਾ ਗੱਡੀ ਧੋਣ, ਮੈਟ ਧੋਣ ਲੱਗ ਪਿਆ। ਤੇ ਤਿਆਰੀ ਹੋ ਗਈ ਹੈ ਜਾਣ ਦੀ। ਅੱਜ ਜਾਂਦੇ ਹਾਂ ਅਸੀਂ ਮੱਥਾ ਟੇਕਣ ਕੀਰਤਪੁਰ ਸਾਹਿਬ। ਹੋ ਗਈ ਆਪਾਂ ਰੈਡੀ ਹੋ ਗਈ ਤਿਆਰ। ਮਿਲਦੇ ਹੁਣ ਰਸਤੇ। ਲਓ ਜੀ, ਰੋਪੜ ਕ੍ਰਾਸ ਕਰ ਗਏ ਅਸੀਂ।
ਬੜੀ ਸਮਝ ਨਹੀਂ ਹੁੰਦੀ। ਹਾਂ, ਲੋਕਾਂ ਕਹਿੰਦੇ ਬੜੀ ਹਾਂ।
ਮਿਲਦੇ ਆ ਜਾ ਕੇ ਹੁਣ ਗੁਰਦੁਆਰਾ ਸਾਹਿਬ। ਲਓ ਜੀ, ਕੀਰਤਪੁਰ ਸਾਹਿਬ ਪੁੱਜ ਗਏ।
ਆਹੋ, ਮੈਂ ਤਾਂ ਕਾਫੀ ਦਿਨ ਤੋਂ ਪਹਿਲਾਂ ਕਿਹਾ ਤੁਹਾਨੂੰ। ਹੂੰ ਹੂੰ ਅੱਛਾ, ਚਲੋ ਦੇਖ ਫੇਰ ਬੱਬੂ ਨੂੰ ਸੱਦ ਲਈਏ।
ਲਓ ਜੀ, ਕੀਰਤਪੁਰ ਸਾਹਿਬ ਪੁੱਜ ਗਏ ਅਸੀਂ।
ਮੈਂ ਉਹਨੂੰ ਚਾਰ ਚਾਬੀ ਰਹਿ ਗਈ ਜੇ। ਹੂੰ ਉਹਨੂੰ ਪੁੱਛ ਕੇ ਦੇਖੀ। ਚਲੋ ਠੀਕ।
ਛੇਵੇਂ ਜਾਮੇ ਬਾਬਾ ਗੁਰਦਿੱਤਾ ਜੀ ਨੇ ਇੱਕ ਕੁਮਾਰੀ ਦਾ ਗੌਰ ਕਰਦੇ ਕਰਦੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਇਸ ਗੱਲ ਤੋਂ ਨਾਰਾਜ਼ ਹੋ ਕੇ ਕਹਿਣ ਲੱਗੇ, ਬਾਬਾ ਜੀ, ਇਸ ਗੱਲ ਦੇ ਬਦਲੇ ਜਦ ਸਰੀਰ ਤੋਂ ਹੀ।
ਲਓ ਜੀ, ਪਿੰਡ ਪਹੁੰਚਣ ਲੱਗੇ ਅਸੀਂ। ਲਓ ਜੀ ਮਿੱਤਰੋ, ਪਿੰਡ ਦੇ ਅੱਡੇ ਤੇ ਪੰਪ ਵੀ ਖੁੱਲ੍ਹ ਗਿਆ ਨਵਾਂ, ਚਾਲੂ ਨਹੀਂ ਹੋਇਆ ਹਜੇ, ਹੁਣ ਚਾਲੂ ਹੋਊ, ਦਿਖਾਵਾਂਗੇ ਤੁਹਾਨੂੰ। ਦੇਖੋ ਗਰਾਉਂਡ ਦੀ ਹਾਲਤ, ਉਹ ਬੇਲਾਂ ਵੀ ਚੜ੍ਹ ਗਈਆਂ ਯਾਰ ਜਾਲ ਤੇ, ਉਹ ਲਾਤੇ ਮੁੰਡੇ ਲਾਉਣ। ਚਲੋ ਕਰਦੇ ਹਾਂ ਸਫਾਈ ਇੱਥੇ ਮਾੜੀ ਮੋਟੀ, ਬਾਕੀ ਕਰਾਂਗੇ ਹੁਣ ਕੱਲ੍ਹ ਨੂੰ। ਲਓ ਜੀ, ਬੱਚਿਆਂ ਨੇ ਗਰਾਊਂਡ ਕਰਤਾ ਸਾਫ਼। ਬਲੌਗ ਨੂੰ ਕਰਦੇ ਹਾਂ ਹੁਣ ਸਮਾਪਤ, ਬਾਕੀ ਹੁਣ ਕੱਲ੍ਹ ਸ਼ੁਰੂ ਕਰਾਂਗੇ ਬਲੌਗ ਅਗਲਾ। ਨੈਕਸਟ ਬਲੌਗ 'ਚ ਮਿਲਦੇ ਹਾਂ।